ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕ ਨਹੀਂ ਸਕਦਾ। ਉਹ ਮੁਕਾਮ ਤੇ ਪਹੁੰਚੇ ਹੈ ਜੋ ਮੇਰਾ ਇੱਕ ਸੁਪਨਾ ਤਾ ਇਲੈਕਸ਼ਨ ਲੜਨੇ ਦਾ, ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ। ਉਹ ਸੁਪਨਾ ਇਹ ਸੀ ਵੀ ਮੈਂ ਸਿਸਵਾਂ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ। ਇਹ ਵੀਹ ਪੱਚੀ ਸਾਲ ਤੇ ਕੰਮ ਲਟਕਿਆ ਹੋਇਆ ਤਾਂ ਆਪੋਜੀਸ਼ਨ ਵਾਲੇ ਹੈ, ਸਾਰੇ ਐਮ ਸੀਆਂ ਨੂੰ ਇਹ ਕਹੂੰਗਾ, ਚੰਗੇ ਲੋਕਾਂ ਨਾਲ ਜੁੜੋ, ਚੰਗੇ ਸ਼ਹਿਰ ਦੇ ਕੰਮ ਕਰਾਓ, ਸ਼ਹਿਰ ਬਾਰੇ ਸੋਚੋ। ਆਮ ਤੁਸੀਂ ਕਿਸੇ ਦੀ ਗੱਲਾਂ ਮਾ ਨਾ ਆ ਕੇ ਤੁਸੀਂ ਆਮ ਆਦਮੀ ਪਾਰਟੀ ਦਾ ਦਾਮਨ ਸ- ਸੰਭਾਲੋ ਔਰ ਸ਼ਹਿਰ ਬਹਾਦਰ ਐਮਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ, ਇਹੋ ਜਿਹੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ। ਜਿਹੜੇ ਆਮੀ ਡੰਮੀ ਪ੍ਰਧਾਨ ਬਣ ਜਾਂਦੇ ਆ, ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ। ਮੈਂ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਇਲਾਕੇ ਦੀ ਐਮ ਐਲ ਏ ਅਤੇ ਸਾਡੀ ਮੰਤਰੀ ਮੇਰੀ ਭੈਣ ਅਨਮੋਲ ਗਗਨ ਮਾਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਪਿਤਾ ਸਮਾਨ ਸਾਡੇ ਬੜੇ ਭਾਈ ਜੋਧਾ ਸਿੰਘ ਜੀ ਮਾਨ ਅੱਜ ਆਏ ਹੈ, ਇਹਨਾਂ ਨੇ ਉਦਘਾਟਨ ਕਰਿਆ। ਮੈਨੂੰ ਇੰਨੀ ਖੁਸ਼ੀ ਹੈ ਕਿ ਮੈਂ ਆਪਣੇ ਆਪ ਨੂੰ ਅੱਜ ਰੋਕ ਨਹੀਂ ਸਕਦਾ, ਕਿਉਂਕਿ ਜੋ ਵੀ ਸਿਆਸਤ ਹੋਈ ਹੈ ਉਹਨੂੰ ਸਾਰੇ ਨੂੰ ਭੁੱਲ ਕੇ ਅੱਜ ਅਸੀਂ ਉਹ ਮੁਕਾਮ ਤੇ ਪਹੁੰਚੇ ਹਾਂ ਜੋ ਮੇਰਾ ਇੱਕ ਸੁਪਨਾ ਤਾ ਇਲੈਕਸ਼ਨ ਲੜਨੇ ਦਾ, ਲੜਿਆ ਔਰ ਜਿੱਤਿਆ ਵੀ ਔਰ ਲੋਕਾਂ ਨੇ ਵੋਟਾਂ ਵੀ ਬਹੁਤ ਪਾਈਆਂ। ਉਹ ਸੁਪਨਾ ਇਹ ਸੀ ਵੀ ਮੈਂ ਸਿਸਵਾਂ ਰੋਡ ਦੇ ਨਾਲੇ ਦਾ ਕੁਝ ਕਰ ਸਕਾਂ। ਇਹ ਵੀਹ ਪੱਚੀ ਸਾਲ ਤੇ ਕੰਮ ਲਟਕਿਆ ਹੋਇਆ ਤਾਂ ਸਾਰੇ ਹੀ ਐਮ ਸੀ ਜਿਸ ਤਰ੍ਹਾਂ ਵੀ ਕੋਈ ਆਂਦਾ ਤਾ ਆ ਕੇ ਚਲੇ ਜਾਂਦਾ ਤਾ। ਮੈਨੂੰ ਵੀ ਇਹੀ ਲੱਗਦਾ ਵੀ ਸ਼ਾਇਦ ਮੇਰੀ ਵੀ ਇਹੀ ਟਰਮ ਇਸ ਤਰ੍ਹਾਂ ਹੀ ਚਲੀ ਜਾਊਂਗੀ, ਪਰ ਮਾਨ ਸਾਹਿਬ ਨੇ ਸਾਨੂੰ ਹੱਲਾਸ਼ੇਰੀ ਦੇ ਕੇ, ਚੇਅਰਮੈਨ ਸਾਹਿਬ ਨੇ, ਮੈਂ ਬਹਾਦਰ ਐਮ ਸੀ ਦਾ ਜਿਹੜਾ ਨੂੰ ਪ੍ਰਧਾਨ ਬਣਨਾ ਚਾਹੀਦਾ ਸ਼ਹਿਰ ਦਾ, ਇਹੋ ਜਿਹੇ ਇਨਸਾਨਾਂ ਨੂੰ ਅੱਗੇ ਆ ਕੇ ਕੰਮ ਜਿਹੜੇ ਕਰਦੇ ਆ ਉਹਨਾਂ ਨੂੰ ਪ੍ਰਧਾਨ ਬਣਨਾ ਚਾਹੀਦਾ। ਜਿਹੜੇ ਆਮੀ ਡੰਮੀ ਪ੍ਰਧਾਨ ਬਣ ਜਾਂਦੇ ਆ, ਉਹ ਸਾਡੇ ਸ਼ਹਿਰ ਦਾ ਨੁਕਸਾਨ ਕਰਦੇ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਬਹਾਦਰ ਸਿੰਘ ਬਾਰੇ, ਚੇਅਰਮੈਨ ਸਾਹਿਬ ਹਰੀਸ਼ ਜੀ ਬਾਰੇ, ਨਵਦੀਪ ਜੀ ਬਾਰੇ, ਰੂੜਾ ਜੀ, ਅਸ਼ਵਨੀ ਜੀ, ਖਸਵੀਰ ਜੀ, ਹੋਰ ਸਾਡੀ ਸਾਰੀ ਟੀਮ, ਮਨੋਜ ਜੀ ਬੈਠੇ ਆ, ਖੜ੍ਹੇ ਆ ਉਰੇ, ਹੋਰ ਵੀ ਸਾਡੇ ਬਹੁਤ ਹੀ ਵਲੰਟੀਅਰ ਖੜ੍ਹੇ ਆ ਜਿਹੜੇ ਦਿਨ ਰਾਤ ਆਮ ਆਦਮੀ ਪਾਰਟੀ ਵਾਸਤੇ, ਸ਼ਹਿਰ ਵਾਸਤੇ ਚੰਗੇ ਕੰਮਾਂ ਦੀ ਸ਼ਲਾਘਾ ਕਰਦੇ ਆ ਔਰ ਚੰਗੇ ਕੰਮਾਂ ਨੂੰ ਲੈ ਕੇ ਆਉਂਦੇ ਆ। ਮੈਂ ਮਾਨ ਸਾਹਿਬ ਦਾ ਔਰ ਆਪਣੀ ਅਨਮੋਲ ਗਗਨ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਇਹ ਨਰਕ ਦੀ ਜ਼ਿੰਦਗੀ ਸਾਡੇ ਦੁਕਾਨਦਾਰ ਜੀ ਰਹੇ ਤੇ ਅੱਜ ਕੁਝ ਸਾਨੂੰ ਰਾਹਤ ਮਿਲੀ ਹੈ। ਔਰ ਮੈਨੂੰ ਉਮੀਦ ਹੈ ਇਹ ਹਾਲੇ ਪੰਦਰਾਂ ਸੌ ਫੁੱਟ ਜਿਹੜਾ ਬਣ ਰਿਹਾ ਨਾਲਾ ਬਣ ਰਿਹਾ ਇਸ ਟਾਈਮ, ਇਹ ਬਰਫ਼ ਕਾਰਖਾਨੇ ਤੇ ਲੈ ਕੇ ਰਕੇਸ਼ ਕਾਲੀ ਦੀ ਦੁਕਾਨ ਤੱਕ ਵਧੀਆ ਨਾਲਾ ਬਣੂਗਾ, ਪੇਵਰ ਲੱਗੂਗੇ ਔਰ ਜਿਹੜੀ ਸੀਵਰੇਜ ਦੀ ਸਮੱਸਿਆ ਹੈ ਉਹ ਵੀ ਇੱਥੇ ਤੇ ਹੱਲ ਹੋਊਗੀ। ਔਰ ਉਸ ਤੋਂ ਬਾਅਦ ਦੂਸਰੀ ਚਰਨ ਦੇ ਵਿੱਚ ਡਬਲਿਊ ਆਈ ਸੀ ਤੇ ਲੈ ਕੇ ਬਰਫ਼ ਦੇ ਕਾਰਖਾਨੇ ਤੱਕ ਜਿਹੜਾ ਨਾਲਾ ਹੈ ਉਹ ਬਾਅਦ ਪਾਸ ਕਰਾਇਆ ਜਾਊਗਾ। ਮੈਂ ਦੋਸਤਾਂ ਨੂੰ ਸਾਰਿਆਂ ਨੂੰ ਜਿਹੜੇ ਓਪੋਜੀਸ਼ਨ ਵਾਲੇ ਹੈ, ਸਾਰੇ ਐਮ ਸੀਆਂ ਨੂੰ ਇਹ ਕਹੂੰਗਾ, ਚੰਗੇ ਲੋਕਾਂ ਨਾਲ ਜੁੜੋ, ਚੰਗੇ ਸ਼ਹਿਰ ਦੇ ਕੰਮ ਕਰਾਓ, ਸ਼ਹਿਰ ਬਾਰੇ ਸੋਚੋ। ਆਮ ਤੁਸੀਂ ਕਿਸੇ ਦੀ ਗੱਲਾਂ ਮਾ ਨਾ ਆ ਕੇ ਤੁਸੀਂ ਆਮ ਆਦਮੀ ਪਾਰਟੀ ਦਾ ਦਾਮਨ ਸ- ਸੰਭਾਲੋ ਔਰ ਸ਼ਹਿਰ ਦੀ ਤਰੱਕੀ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹਾਦਰ ਜੀ, ਦੱਸੋ।